ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਆਸ ਕਰਦਾ ਠੀਕ ਠਾਕ ਹੋਵੋਗੇ। ਗੁੱਡ ਮਾਰਨਿੰਗ ਤੇ ਆਪਣੇ ਦੂਜੇ ਬਲੌਗ ਦੀ ਅੱਜ ਫੇਰ ਸਟਾਰਟਿੰਗ। ਸੋ ਸਵੇਰੇ ਉੱਠੇ ਆ ਤੇ ਉੱਠ ਕੇ ਵੀ ਅਹ, ਪੀਤਾ ਪਾਣੀ ਤੇ ਫਿਰ ਨਹਾਤੇ ਧੋਤੇ। ਅੱਜ ਹੈ ਦੁਸਹਿਰਾ ਸਾਰਿਆਂ ਦਾ, ਸੋ ਹੈਪੀ ਦੁਸਹਿਰਾ ਸਾਰਿਆਂ ਨੂੰ। ਚੜ੍ਹਦੀਆਂ ਕਲਾਂ 'ਚ ਰੱਖੇ ਮਾਲਕ ਸਾਰਿਆਂ ਨੂੰ, ਹੱਸਦੇ ਵਸਦੇ ਰੱਖੇ, ਖੁਸ਼ ਰੱਖੇ। ਤੇ ਹੁਣ ਆਪਾਂ ਉੱਠੇ ਉੱਠੇ ਆ ਤੇ ਖਾਣ ਲੱਗੇ ਆ ਸੇਬ। ਸੋ ਨਿਰਣੇ ਕਾਲਜੇ ਕਹਿੰਦੇ ਸੇਬ ਖਾਣਾ ਚਾਹੀਦਾ। ਸੋ ਜੁੜੇ ਰਹੇ ਤੁਸੀਂ, ਕੰਟੀਨਿਊਸ ਰਹੋ। ਅੱਜ ਦਿਖਾਵਾਂਗੇ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਤੇ ਅੱਜ ਸ਼ਾਇਦ ਜਾਣਾਗਾ ਬਹੁਤ ਦੂਰ ਦੂਰ, ਪਹਿਲਾਂ ਨਹੀਂ ਦੱਸਦੇ, ਤੁਸੀਂ ਦੇਖੀ ਚਲੋ ਅੱਜ ਮਿੱਤਰੋ। ਠੀਕ ਹੈ ਜੀ, ਓਕੇ। ਉਹ ਜੀ ਆਪਾਂ ਲਾਇਆ ਚਿੱਟਾ ਕੁੜਤਾ ਪਜਾਮਾ ਤੇ ਖਾਧੀ ਖੀਰ, ਖੀਰ ਤੇ ਨਾਲ ਖਾਧੇ ਖਾਧਾ ਪ੍ਰਸ਼ਾਦ ਪਨੀਰ ਦਾ, ਪਨੀਰ ਦੀ ਸਬਜ਼ੀ ਸੀ, ਰੋਟੀਆਂ ਸੀ। ਤੇ ਆਪਾਂ ਡੱਕ ਕੇ ਤੇ ਘਰੋਂ ਚੱਲ ਪਏ ਆ ਤੇ ਪ੍ਰੋਜੈਕਟ ਰੱਖ ਲਏ ਵਿੱਚ ਜਿਹੜੇ ਡਾਈਟ ਵਾਲੇ ਨੇ, ਹੋਰ ਸਿਸਟਮ ਵਾਲੇ ਨੇ। ਤੇ ਹੁਣ ਚੱਲੇ ਆ ਤੁਹਾਨੂੰ ਇੱਕ ਦਿਖਾਉਣੇ ਆ ਪਿੰਡ, ਪਿੰਡ ਦੀਆਂ ਚੀਜ਼ਾਂ ਦਿਖਾਉਣੀਆਂ ਨੇ। ਮੈਂ ਕਾਫੀ ਬਾਅਦ ਜਿੱਦਾਂ ਦੁਸਹਿਰਾ ਅੱਜ ਹੈ ਨਾ, ਘੱਟੋ ਘੱਟ ਮੈਂ ਪੰਜ ਤੋਂ ਛੇ ਸਾਲਾਂ ਬਾਅਦ ਪਿੰਡ ਦਾ ਦੁਸਹਿਰਾ ਦੇਖਣਾ। ਸੋ ਪਹਿਲਾਂ ਬਹੁਤ ਮਨ ਹੁੰਦਾ ਸੀ, ਪਹਿਲਾਂ ਫੰਕਸ਼ਨ ਕਰਦੇ, ਭੰਗੜਾ ਕਰਦੇ ਹੁੰਦੇ ਸੀ ਦੁਸਹਿਰੇ ਤੇ, ਟੀਮ ਸਾਡੀ ਬੈਸਟ ਲੱਗਦੀ ਹੁੰਦੀ ਸੀ। ਤੇ ਜੁੜੇ ਰਹੋ, ਯਾਦਾਂ ਦਿਖਾਉਣੀਆਂ ਅੱਜ ਤੁਹਾਨੂੰ ਪਿੰਡ ਦੀਆਂ, ਠੀਕ ਹੈ। ਅਸੀਂ ਖਿੱਚ ਮੈਂ ਖਿੱਚ ਲਈ ਹੁਣ ਤਿਆਰੀ ਤੇ ਗੱਡੀ ਆਪਾਂ ਚੱਕ ਲਈ, ਅੱਜ ਤੁਹਾਨੂੰ ਦਿਖਾਉਣੇ ਆ ਕਿਹੜੀ। ਲੈ ਵੀ ਰਾਣੀ ਚੱਕ ਲਈ ਅੱਜ, ਦੂਸਰੀ ਰਾਣੀ ਸੁੰਦਰਾ। ਤੇ ਮਹਾ ਪਿੰਡ ਜਾਣਾ ਥੋੜਾ ਜਿਹਾ ਹਨਾ, ਧੱਕ ਵੀ ਪੈਣੀ ਚਾਹੀਦੀ ਹੈ, ਮੁੰਡੇ ਨੇ ਕੀ ਕਮਾਇਆ ਕੀ ਖੱਟਿਆ। ਤੇ ਉਹ ਸਾਹਮਣੇ ਆਪਣਾ ਹੈਗਾ ਨਾਗ ਦੇਵਤਾ, ਤੇ ਤੁਹਾਨੂੰ ਪਤਾ ਹੀ ਆ ਨਾਗ ਦੇਵਤੇ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕੀ ਚੱਕਰ ਹੈ। ਤੇ ਛਪਾਰ ਵਾਲਾ ਸਾਧ ਕਾਲਾ ਨਾਗ। ਸੋ ਜੁੜੇ ਰਹੋ ਤੁਸੀਂ ਮੇਰੇ ਬਲੌਗ ਨਾਲ, ਕੰਟੀਨਿਊ ਰੱਖਿਓ, ਸਕਿਪ ਨਾ ਕਰਕੇ ਜਾਇਓ, ਦੇਖਣ ਵਾਲੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ। Thank you. ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਗੁਰੂ ਸਾਗਰ ਮਸਤੂਆਣਾ ਸਾਹਿਬ ਸੰਗਰੂਰ। ਸੋ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਇਹ ਇਤਿਹਾਸਕ ਗੁਰਦੁਆਰਾ ਸਾਡਾ ਆਪਣਾ ਸਾਰਿਆਂ ਦਾ, ਪੰਜਾਬ ਦਾ। ਸੋ ਬਾਬਾ ਅਤਰ ਸਿੰਘ ਜੀ ਮਹਾਰਾਜ ਚੜ੍ਹਦੀਆਂ ਕਲਾਂ ਚ ਬਖਸ਼ਣ ਸਾਰਿਆਂ ਨੂੰ ਹਿੰਮਤ ਹੌਸਲਾ। ਇਹ ਯੂਨੀਵਰਸਿਟੀ ਆ ਗਈ, ਕਾਲਜ ਆ ਗਿਆ ਮਸਤੂਆਣਾ ਸਾਹਿਬ ਦਾ। ਸੋ ਅੱਜ ਮੇ ਦੁਸਹਿਰਾ ਗਾ, ਸੋ ਕਰੀਏ ਸ਼ੁਰੂਆਤ, ਬਾਬਾ ਮੱਥਾ ਟੇਕੀਏ ਗੁਰਦੁਆਰਾ ਸਾਹਿਬ। ਆ ਬਣ ਰਹੀ ਹੈ ਨਵੀਂ ਇਮਾਰਤ ਗੁਰਦੁਆਰਾ ਸਾਹਿਬ ਦੀ। ਗੱਡੀ ਕਰਦੇ ਆ ਮਿੱਤਰੋ ਆਪਾਂ ਇੱਥੇ ਪਾਰਕ, ਚੱਕ ਬਈ, ਤੇ ਆਪਾਂ ਸ਼ੂ ਲਾਵਾਂਗੇ ਆਪਣੇ ਗੱਡੀ 'ਚ ਹੀ। ਠੀਕ ਹੈ ਜੀ, ਜੁੜੇ ਰਹੋ, ਕੰਟੀਨਿਊਸ ਰਹੋ। ਤੇ ਹੁਣ ਟੇਕਦੇ ਆਪਾਂ ਮੱਥਾ। ਦਸਤਾਰ ਅੱਗੇ ਤਾਂ ਗੱਡੀ 'ਚ ਪੱਗ ਹੁੰਦੀ ਸੀ, ਪਰਨਾ ਹੁੰਦਾ ਸੀਗਾ, ਉਹ ਬੰਨ ਲਈਦਾ, ਭੁੱਲ ਗਏ, ਗੱਡੀ ਚੇਂਜ ਆ, ਇਸ ਕਰਕੇ ਰੁਮਾਲ ਬੰਨ ਕੇ ਹੁਣ ਟੇਕਾਂਗੇ ਆਪਾਂ ਮੱਥਾ ਤੇ ਤੁਹਾਨੂੰ ਅੰਦਰ ਦੀ ਲੋਕੇਸ਼ਨ ਦਿਖਾਉਣਾ। ਠੀਕ ਹੈ ਜੀ, ਜੁੜੇ ਰਹੋ।
ਲੈ ਵੀ ਮਿੱਤਰੋ, ਆਪਾਂ ਟੇਕ ਲਿਆ ਮੱਥਾ। ਇੱਕ ਸਾਰਿਆਂ ਨੂੰ ਰਿਕਵੈਸਟ ਕਰਨੀ ਸੀ ਮਿੱਤਰੋ, ਜੇ ਕੋਈ ਪਛਾਣ ਲੈਂਦਾ ਨਾ ਤਾਂ ਬੁਲਾ ਲਿਆ ਕਰੋ, ਇਦਾਂ ਨਾ ਦੇਖਿਆ ਕਰੋ ਯਾਰ। ਸਾਨੂੰ ਆਊਟ ਆਊਟ ਜਿਹਾ ਫੀਲ ਹੁੰਦਾ ਕਦੇ ਕਦੇ ਵੀ ਯਾਰ ਬਾਈ ਹੋਰੀ ਦੇਖੀ ਜਾਂਦੇ ਨੇ ਹਨਾ। ਬੁਲਾ ਲਿਆ ਕਰੋ, ਕੋਈ ਚੱਕਰ ਨਹੀਂ, ਪੁੱਛ ਲਿਆ ਕਰੋ ਵੀ ਉਹੀ ਆ ਜਾਂ ਨਹੀਂ ਹਨਾ, ਕਨਫਿਊਜ਼ ਨਾ ਰੱਖਿਆ ਕਰੋ। ਬੰਦੇ ਤਾਂ ਉਹੀ ਹੁੰਨੇ ਆ ਅਸੀਂ, ਕਿਉਂਕਿ ਚਲੋ ਬਹੁਤ ਘੱਟ ਸ਼ਕਲਾਂ ਮਿਲਦੀਆਂ ਨੇ, ਮਿਲਦੀਆਂ ਵੀ ਹੁੰਦੀਆਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ। ਸੋ ਇਸ ਕਰਕੇ ਬੁਲਾ ਲਿਆ ਕਰੋ ਜਾਨ। ਤੇ ਅਸੀਂ ਟੇਕਤਾ ਮੱਥਾ ਤੇ ਮੱਥਾ ਟੇਕ ਕੇ ਚੱਲਣ ਲੱਗੇ ਹੁਣ। ਤੇ ਮੈਂ ਇਕੱਲੇ ਨਹੀਂ ਟੇਕਿਆ, ਤੇ ਸਾਰਿਆਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਸਾਡੇ ਨਾਲ ਨੇ ਤੇ ਤੁਹਾਡੇ ਨਾਲ ਨੇ। ਇਸ ਕਰਕੇ ਜਿਉਂਦੇ ਵਸਦੇ ਰਹੋ, ਜ਼ਿੰਦਗੀ ਜੀਓ, ਹੱਸਦੇ ਵਸਦੇ ਰਹੋ, ਜੁੜੇ ਰਹੋ ਨਾਲ। ਮਿੱਤਰੋ, ਆਪਾਂ ਬੁਢਲਾਡੇ 'ਚ ਹੋ ਗਿਆ ਐਂਟਰ। ਬੋਹਾ ਬੁਢਲਾਡਾ ਨਾਮ ਸੁਣਿਆ ਹੁਣ ਤੁਸੀਂ, ਜਿਹਦੀ ਸੜਕ ਨੂੰ ਦੇਖ ਕੇ ਉਹਦੇ ਕਹਿਣ ਨੂੰ ਜੇ ਆਪਾਂ ਰੋਟੀ ਖਾ ਕੇ ਚੱਲੀਏ ਬੁਢਲਾਡੇ ਤੋਂ ਤਾਂ ਬੋਹਾ ਅਮਰ ਤੋਂ ਪਹਿਲਾਂ ਮਡੇਰਨਾ, ਮਡੇਰਨਾ ਤੋਂ ਪਹਿਲਾਂ ਕਲੀਪੁਰ ਆਉਂਦਾ, ਤਾਂ ਰੋਟੀ ਹਾਜ਼ਮ ਆਉਣੀ ਸੀ। ਇੱਕ ਨਾ ਮਿੱਤਰੋ ਉਰੇ ਆਹ ਸੀ ਮੋਹਨ ਕੁਲਚਿਆਂ ਵਾਲਾ, ਜਿਹੜੇ ਨੇ ਇਹਦੇ ਕੁਲਚੇ ਖਾਦੇ ਆ ਜਾਂ ਬੁਢਲਾਡਾ ਏਰੀਏ 'ਚ ਕੋਈ ਆਪਣਾ ਬਲੌਗ ਦੇਖ ਰਿਹਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਹਦੇ ਕੁਲਚੇ ਕਿਵੇਂ ਲੱਗੇ ਆ, ਕਿਵੇਂ ਹੁੰਦੇ ਸੀ। ਇਹਦੇ ਐਂਡ ਕੁਲਚੇ ਹੁੰਦੇ ਸੀ ਨਾ, ਅਸੀਂ ਬਹੁਤ ਖਾਂਦੇ ਹੁੰਦੇ ਜਦੋਂ ਪੜ੍ਹਦੇ ਹੁੰਦੇ ਸੀ। ਠੀਕ ਹੈ, ਗੁਰੂ ਨਾਨਕ 'ਚ ਪੜ੍ਹਿਆ ਮੈਂ, ਪੂਰੇ ਨਜ਼ਾਰੇ ਲਏ ਆ ਉਹਦੇ ਗਾਣੋਂ। ਤੇ ਇਹਦੇ ਕੁਲਚੇ ਐਂਡ ਹੁੰਦੇ ਸੀ, ਇੰਨੇ ਖਾਂਦੇ ਸੀ ਉਰੇ ਖੜ ਖੜ ਕੇ, ਬਹੁਤ ਹੀ ਐਂਡ ਲਾਉਂਦਾ ਸੀ ਹੈਂ। ਤੇ ਜੁੜੇ ਰਹੋ ਤੁਸੀਂ, ਹਜੇ ਬੁਢਲਾਡੇ ਤੋਂ ਬਾਅਦ ਕਲੀਪੁਰ ਆਉਣਾ, ਮਡੇਰਨਾ ਆਉਣਾ, ਫਿਰ ਬੋਹਾ ਪਿੰਡ ਆਉਣਾ ਆਪਣਾ। ਠੀਕ ਹੈ ਸੱਜਣਾ। ਤੇ ਬੰਦੇ ਨੂੰ ਜਿੱਥੇ ਵੀ ਮਰਜ਼ੀ ਵਗ ਜੇ ਬੰਦਾ, ਪਰ ਆਪਣੇ ਬੰਦੇ ਦਾ, ਆਪਣਾ ਪਿੰਡ ਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ। ਜੁੜੇ ਰਹੋ ਤੁਸੀਂ। ਵੀ ਅਸੀਂ ਬੋਹਾ 'ਚ ਹੋ ਗਏ ਐਂਟਰ ਤੇ ਬੰਦਾ ਚੱਕ ਲਿਆ ਸੀ ਡਰਾਈਵਰ ਗੱਡੀ ਚਲਾਉਣ ਲਈ। ਸੋ ਕਾਫੀ ਟਾਈਮ ਹੋ ਗਿਆ ਸੀ ਵੀ ਦੁਸਹਿਰੇ ਤੇ ਆਏ ਨਹੀਂ ਸੀ ਯਾਰ, ਅੱਜ ਮਨ ਕਰਿਆ ਦੁਸਹਿਰਾ ਦੇਖਣ ਨੂੰ ਬੋਹਾ ਦਾ, ਪੰਜ ਸਾਲ ਹੋ ਗਏ। ਅੱਜ ਨਾ ਸਵੇਰ ਦੇ ਚੰਗੇ ਕੰਮ ਕਰਨ ਲੱਗੇ ਹੋਏ ਆ। ਪਹਿਲਾਂ ਮਸਤੂਆਣਾ ਗਏ, ਫਿਰ ਹੁਣ ਤੁਹਾਨੂੰ ਇੱਕ ਨਾ ਇਤਿਹਾਸਕ ਗੁਰਦੁਆਰਾ ਦਿਖਾਵਾਂਗੇ ਸਾਡਾ, ਬਹੁਤ ਵੱਡੀ ਦੇਣ ਆ ਉਹਦੀ, ਗੁਰੂ ਰਾਮਦਾਸ ਜੀ ਦਾ ਉੱਥੇ ਜੋੜਾ ਸਾਹਿਬ ਆ, ਤੇ ਉਹ ਦਿਖਾਉਣੇ ਆ ਤੁਹਾਨੂੰ। ਹੁਣ ਚਾਲੇ ਪਾਤੇ ਅਸੀਂ ਉੱਧਰ ਨੂੰ, ਜੁੜੇ ਰਹੋ ਸਾਡੇ ਨਾਲ ਤੁਸੀਂ, ਠੀਕ ਹੈ ਜੀ। ਤੇ ਕਹਿੰਦੇ ਵੀ ਮੁੰਡੇ ਜਿਹੜੇ ਪੰਜਾਬ ਦੇ ਚੰਗੇ ਕੰਮ ਨਹੀਂ ਕਰਦੇ, ਕੰਮ ਤਾਂ ਅਸੀਂ ਚੰਗੇ ਹੀ ਕਰਦੇ ਹਾਂ, ਪਰ ਲੋਕਾਂ ਨੂੰ ਦੇਖਦੇ ਨਹੀਂ ਚੰਗੇ ਕੰਮ ਸਾਡੇ, ਠੀਕ ਹੈ ਜੀ। ਇਸ ਕਰਕੇ ਅਸੀਂ ਐਂ ਐਂ ਸੋਚ ਲਿਆ ਵੀ ਹੁਣ ਦਿਖਾ ਦਿਆ ਕਰੀਏ ਵੀ ਅਸੀਂ ਚੰਗੇ ਕੰਮ ਵੀ ਕਰ ਰਹੇ ਹਾਂ, ਪਰ ਲਿਖਾ ਕੇ ਵੀ ਉਹੀ ਗੱਲ ਉਹਦੇ ਕਹਿਣੋਂ ਮੈਡਲ ਪੈਣੇ ਹੁੰਦੇ ਆ ਵੀ ਹਾਂ ਬਾਈ ਹੈਂ ਇਹਨਾਂ ਨੂੰ ਕੀ ਲੋੜ ਆ ਸੱਚੇ ਹੋਣ ਦੀ, ਆਏ ਹਾਏ। ਵੈਸੇ ਗੱਲ ਸਹੀ ਵੀ ਆ, ਤੇ ਆਪਦਾ ਮਨ ਕਰੇ ਯਾਰ ਜੋ ਕਰਨਾ ਹਨਾ। ਚਿੱਤ ਆਈਆਂ ਕਹਿੰਦਾ ਮਨ ਮਨਾ ਚਿੱਤ ਆਈਆਂ ਭੋਗ, ਉਹ ਕਿਵੇਂ ਜੇ ਕਹਿੰਦੇ ਹੁੰਦੇ ਆ, ਕਹਾਵਤ ਜੀ ਹੁੰਦੀ ਆ ਇੱਕ।
ਸੋ ਹੋਰ ਸਾਰੇ ਸੈੱਟ ਹੋ, ਜੁੜੇ ਰਹੋ ਸਾਡੇ ਨਾਲ। ਬੋਹਾ ਦਿਖਾਉਣੇ ਤੁਹਾਨੂੰ ਹੁਣ। ਲੈ ਵੀ ਆਓ, ਆ ਗਿਆ ਸਾਡਾ ਇੱਥੇ। ਹੋਣਾ ਅੱਜ ਅੱਗ ਲਾਉਣੀ ਹੈ ਰਮਨ ਨੂੰ। ਇੱਥੇ ਆਹ ਸਟੇਜ ਤੇ ਬਹੁਤ ਭੰਗੜਾ ਪਾਇਆ ਬਾਈ, ਯਾਦਾਂ ਹੀ ਰਹਿ ਗਈਆਂ ਯਾਰ ਹੁਣ ਤਾਂ ਹੈ। ਲਓ ਜੀ, ਸਾਡੀ ਬੋਹਾ ਚ ਹੋ ਗਏ ਸੀ ਐਂਟਰ। ਪਹਿਲਾਂ ਤਾਂ ਸਾਡੇ ਬੋਹਾ ਨੂੰ ਬਹੁਤ ਮਾੜਾ ਮੰਨਿਆ ਜਾਂਦਾ ਸੀ, ਪਛੜਿਆ ਇਲਾਕਾ ਮੰਨਿਆ ਜਾਂਦਾ ਸੀ ਸਾਡਾ। ਜਿਹੜੀ ਬੋਹਾ ਬੁਢਲਾਡੇ ਦੀ ਸੜਕ ਸੀ, ਤੁਸੀਂ ਹਿਸਾਬ ਲਓ, ਪਹਿਲਾਂ ਦੱਸ ਕੇ ਹਟਿਆ ਵੀ ਰੋਟੀਆਂ ਖਾ ਕੇ ਬੁਢਲਾਡੇ ਵਿੱਚ ਚੱਲ ਪਾਉਂਦਾ ਬੰਦਾ ਤਾਂ ਰਾਹ ਚ ਆਉਂਦੇ ਨੂੰ ਹਾਜ਼ਮ ਹੋ ਜਾਂਦੀਆਂ ਸੀ, ਐਡੇ ਐਡੇ ਖੱਡੇ ਸੀ। ਚਲੋ ਹੁਣ ਤਾਂ ਸੁਧਾਰ ਹੋਇਆ ਮਾੜਾ ਮੋਟਾ, ਸੜਕਾਂ ਬਣ ਗਈਆਂ। ਸੋ ਆ ਆ ਗਿਆ ਜੀ ਬੋਰਡ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸੱਚੀ ਮੰਜੀ। ਠੀਕ ਹੈ ਜੀ, ਹੁਣ ਆਪਾਂ ਮੋੜਤੀ ਗੱਡੀ ਚੱਕ। ਤੇ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਨੂੰ ਜਾਣਦੇ ਨੇ, ਜਿਹੜੇ ਆ ਕੇ ਗਏ ਆ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਹੈ ਜੀ, ਜੁੜੇ ਰਹੋ ਸਾਡੇ ਨਾਲ। ਇਹ ਬੋਹਾ ਦਾ ਮੰਨ ਕੇ ਚਲੋ ਫਿਰਨੀ ਕਹਿ ਦਈਏ ਆਪਾਂ। ਪਹਿਲਾਂ ਸਾਡਾ ਬੋਹਾ ਪਿੰਡ ਸੀ, ਪਿੰਡ ਤੋਂ ਬਾਅਦ ਹੌਲੀ ਹੌਲੀ ਕਸਬਾ ਜਿਹਾ ਬਣ ਗਿਆ, ਕਸਬੇ ਤੋਂ ਹੁਣ ਸ਼ਹਿਰ ਬਣ ਗਿਆ। ਹੁਣ ਉਹਦੇ ਕਹਿਣ ਵਾਂਗੂ ਸਾਰਾ ਚੀਜ਼ ਮਿਲ ਜਾਂਦੀ ਹੈ, ਜਿਹੜੀ ਵੀ ਚੀਜ਼ ਚਾਹੀਏ ਆਪਾਂ ਬੋਹਾ 'ਚ ਮਿਲ ਜਾਂਦੀ ਆ। ਵਧੀਆ ਵਧੀਆ ਬਿਜ਼ਨਸ ਹੋ ਗਏ, ਦੁਕਾਨਾਂ ਸ਼ਾਪ ਖੁੱਲ੍ਹ ਗਈਆਂ, ਜਿਹੜੀਆਂ ਸਾਨੂੰ ਬੁਢਲਾਡੇ ਵਗੈਰਾ ਰਤੀਏ ਜਾਣਾ ਪੈਂਦਾ ਸੀ, ਹੁਣ ਸਾਡੇ ਬੋਹਾ 'ਚ ਸਰ ਜਾਂਦਾ। ਜੁੜੇ ਰਹੋ ਸਾਡੇ ਨਾਲ, ਤੁਸੀਂ ਦੇਖੀ ਜਾਇਓ। ਪਹੁੰਚ ਗਏ ਗੁਰਦੁਆਰਾ ਸਾਹਿਬ। ਗੁਰਦੁਆਰਾ ਦਾ ਦ੍ਰਿਸ਼ ਦੇਖੋ ਤੁਸੀਂ, ਅੰਦਰ ਦਾ ਮਾਹੌਲ ਬਹੁਤ ਸੋਹਣਾ ਬਣ ਗਿਆ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਮਾਲਕ। ਦੇਖੋ ਬਹੁਤ ਸੋਹਣਾ ਬਣ ਗਿਆ ਇਹ, ਦਿਖਾਉਣੇ ਤੁਹਾਨੂੰ ਨਾਲ ਨਾਲ, ਜੁੜੇ ਰਹੋ। ਆਹ ਸਰੋਵਰ ਆ ਗਿਆ ਜੀ। ਇੱਥੇ ਨਾ ਬਹੁਤ ਵੱਡੀ ਬਖਸ਼ਿਸ਼ ਆ, ਕਹਿੰਦੇ ਵੀ ਜਿਹੜਾ ਇੱਥੇ ਇਸ਼ਨਾਨ ਸੁੱਖ ਜੇ ਹਨਾ, ਜਿੱਦਾਂ ਸਕਿਨ ਦੀਆਂ ਕੋਈ ਬਿਮਾਰੀਆਂ ਨੇ ਹੋਰ ਸਾਰੀਆਂ ਦੂਰ ਹੋ ਜਾਂਦੀਆਂ ਨੇ। ਸੋ ਪਹੁੰਚੋ ਸਾਰੇ ਜਿਹੜੇ ਜਿਹੜੇ ਗੁਰਦੁਆਰਾ ਨਾਲ ਅਟੈਚ ਨੇ, ਸਾਰੇ ਜੁੜੇ ਹੋਏ ਨੇ ਜੀ। ਉਹ ਆ ਗਿਆ ਜੋੜਾ ਸਾਹਿਬ ਗੁਰੂ ਰਾਮਦਾਸ ਜੀ ਦਾ, ਜਿਹੜੇ ਮੱਥੇ ਤੇ ਲੱਗਦਾ, ਜਿਹੜਾ ਜਿਹਦੇ ਲੱਗਣ ਨਾਲ ਦੂਰ ਦੁੱਖ ਰੋਗ ਸਭ ਦੂਰ ਹੋ ਜਾਂਦੇ ਆ, ਕਸ਼ਟ ਹੋ ਜਾਂਦੇ ਆ। ਸੋ ਬਾਬਾ ਜੀ ਲਾ ਰਹੇ ਨੇ। ਇਹ ਆ ਗੁਰੂ ਰਾਮਦਾਸ ਸਾਹਿਬ ਜੀ ਦਾ ਜੋੜਾ। ਠੀਕ ਹੈ ਸੰਗਤ ਜੀ।
ਕਾਲੀ ਘੋੜੀ।
ਆ ਖੜੀ ਜੱਟ ਦੀ ਫਸਲ ਮਾਰੇ ਥਾਪੀਆਂ ਸਰੀਕਾਂ ਤੇ ਨਾ ਲਾਉਣੀ ਪੈ ਜਾਵੇ। ਬਾਜ਼ਾਰ 'ਚ ਫਿਰਦੇ ਸੀ, ਸੋਚਿਆ ਖੇਤ ਦਾ ਗੇੜਾ ਹੀ ਮਾਰਿਆ ਆਈਏ। ਗੱਗੀ ਕਹਿੰਦਾ ਗੇੜਾ ਦੇ ਆਉਣੇ ਆ। ਉਹ ਗੇੜਾ ਦੇਣ ਆ ਗਏ ਮਿੱਤਰੋ। ਦੇਖਦੇ ਆ ਕੀ ਮਾਹੌਲ ਆ ਖੇਤ ਦਾ। ਲੋਕ ਜਾਦੂ ਟੂਣਾ ਵੀ ਬਹੁਤ ਕਰਦੇ ਆ ਨਹਿਰਾਂ ਤੇ ਮਿੱਤਰੋ। ਹੈਂ, ਪਤਾ ਨਹੀਂ ਕੀ ਰੱਖਿਆ ਹੈ ਮਹਿਮਾ ਭਰਮਾਇਆਂ 'ਚ। ਸੋ ਦੇਖੋ, ਕੰਟੀਨਿਊ ਰੱਖਿਓ ਕੰਮ ਨੂੰ। ਕੀ ਹੁੰਦੇ ਆ?
ਕਹਿੰਦੇ ਹੈਗੇ।
ਹੈਂ, ਮੇਰੇ ਤਾਂ ਬਾਲੇ ਚਿੱਟੇ ਆਏ ਪਏ ਆ, ਫਿਰ ਮੈਂ ਵੀ ਮਾਰਿਆ ਕਰਾਂ ਰੋਜ਼।
ਹੋਰ।
ਹੈਂ ਬਾਈ, ਬੇਰੁਜ਼ਗਾਰੀਆਂ, ਜ਼ਿੰਮੇਵਾਰੀਆਂ ਚਿੱਟੇ ਲਿਆ ਦਿੰਦੀਆਂ ਕਿ ਨਹੀਂ? ਹਨਾ ਮਿੱਤਰੋ, ਕਿਹਦੇ ਕਿਹਦੇ ਤੇ ਜ਼ਿੰਮੇਵਾਰੀਆਂ ਪਈਆਂ ਹੋਈਆਂ ਨੇ ਜਿਹੜੇ ਕਹਿੰਦੇ ਆ ਵੀ ਚਿੱਟੇ ਤਾਂ ਆਉਂਦੇ ਨੇ। ਕੰਮ ਬਾਈ ਸਾਰੇ ਕਰਨੇ ਪੈਂਦੇ ਆ, ਇਹ ਕੌਣ ਵਿਹਲਾ ਰਹਿੰਦਾ? ਕੋਈ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਹਰ ਇੱਕ ਦਾ ਕੰਮ ਸੌਖਾ, ਕਿਸੇ ਦਾ ਕੰਮ ਸੌਖਾ ਨਹੀਂ, ਮਿਹਨਤ ਤਾਂ ਕਰਨੀ ਪੈਂਦੀ ਹੈ, ਜ਼ਰੂਰੀ ਹੈ ਕੰਮ ਤਾਂ। ਉਹ ਮਿਹਨਤ ਕਰਿਆ ਕਰੋ ਸਾਰੇ, ਠੀਕ ਹੈ ਸੱਜਣੋ। ਸਭ ਸੁਪਨੇ ਪੂਰੇ ਹੁੰਦੇ ਨੇ ਜੇ ਆਪਾਂ ਮਿਹਨਤ ਤੇ ਜ਼ੋਰ ਦੇਵਾਂਗੇ, ਸਭ ਕੰਮ ਬਹਾਲ ਹੁੰਦਾ ਗਾ ਚੜ੍ਹਦੀ ਕਲਾ 'ਚ। ਸੋ ਲਗੇ ਰਿਹਾ ਕਰੋ, ਠੀਕ ਹੈ ਜੀ, ਜੁੜੇ ਰਹੋ, ਕੰਟੀਨਿਊ ਰਹੋ। ਇਹ ਤਾਂ ਦੁਸਹਿਰਾ ਦਿਖਾਉਣਾ ਸਾਨੂੰ, ਬੋਹਾ ਰਾਵਣ ਦਿਖਾਉਣਾ ਸਾਨੂੰ। ਆਪਾਂ ਚੱਲ ਪਏ ਬੱਟੇ ਪੱਟ ਗੰਨਾ ਵੱਢਣ ਤੇ ਬੰਨ ਗੰਨਾ ਵੱਢ ਕੇ ਕਰਾਂਗੇ ਆਪਾਂ ਗੰਨਾ ਚੂਪਾਂਗੇ। ਸੋ ਕਹਿੰਦੇ ਦੁਸਹਿਰੇ ਵਾਲੇ ਦਿਨ ਸੋ ਚੰਗਾ ਹੁੰਦਾ ਕਹਿੰਦੇ ਗੰਨਾ ਚੂਪਣਾ, ਇਸ ਕਰਕੇ ਦੇਖਦੇ ਆਂ ਵੀ ਯਾਰ ਪਹਿਲਾਂ ਤਾਂ ਕਦੇ ਚੂਪਿਆ ਨਹੀਂ, ਬਹੁਤ ਘੱਟ ਊਂ ਦੁਸਹਿਰੇ ਵਾਲੇ ਦਿਨ ਨਹੀਂ ਚੂਪਿਆ, ਮੀਂਹ 'ਚ ਚੂਪ ਲੈਂਦੇ ਸੀ। ਤੇ ਹੁਣ ਆਪਾਂ ਚੱਲੇ ਆਂ ਬੱਟੇ ਵੱਟ ਤੇ ਗੰਨਾ ਪੜਦੇ ਆਂ ਪੜਦੇ ਆਂ, ਫੇਰ ਤੁਹਾਨੂੰ ਚੂਪ ਕੇ ਦਿਖਾਵਾਂਗੇ ਗੰਨਾ, ਠੀਕ ਹੈ ਜੀ। ਤੇ ਕੌਣ ਕੌਣ ਜਾਣਦਾ ਇਸ ਬਾਰੇ ਵੀ ਗੰਨਾ ਦੁਸਹਿਰੇ ਵਾਲੇ ਦਿਨ ਕਿਉਂ ਚੂਪਦੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ ਸੱਜਣੋ, ਠੀਕ ਹੈ। ਜੁੜੇ ਰਹੋ ਜੀ। ਲਾਈ ਪਈ ਆ ਮੇਥੀ, ਸਾਰਾ ਸਮਾਨ ਸਬਜ਼ੀ ਲਾਈ ਪਈ ਆ, ਜਾਮਣਾ ਦਾ ਬੂਟਾ। ਆ ਗਈ ਆਪਣੀ ਮੋਟਰ ਸੱਜਣੋ, ਤੇ ਉਹ ਆ ਗਏ ਗੰਨੇ ਆਪਣੇ, ਤੇ ਗੰਨਿਆਂ ਨਾਲ ਲੈਨੇ ਆ ਪੰਗਾ। ਹੁਣ ਗੰਨਾ ਪੱਟ ਲਈਏ ਇੱਕ ਹੁਣ, ਠੀਕ ਹੈ ਜੀ। ਜੁੜੇ ਰਹੋ ਤੁਸੀਂ। ਦੇਖ ਝੱਟ ਤੂੰ ਗੰਨਾ ਪੱਟਦੇ ਆ, ਮੋਟਾ ਜਿਹਾ ਦੇਖ ਕੇ ਹੀ ਚੰਗਾ ਜਿਹਾ ਖਾਂਦੇ ਆ ਗੰਨਾ, ਠੀਕ ਹੈ ਸੱਜਣੋ, ਜੁੜੇ ਰਹੋ।
ਲੋ ਵੀ ਮਿੱਤਰੋ, ਵਿਊ ਐ ਸਵਾਦ ਆਉਂਦਾ ਦੇਖੋ, ਹੈਗੀ ਆ ਜੰਨਤ। ਚੰਡੀਗੜ੍ਹ ਦਾ ਨਜ਼ਾਰਾ ਕਿੱਥੇ ਆ ਜਿਹੜਾ ਖੇਤਾਂ 'ਚ ਆ। ਚੈੱਕ ਕਰੋ ਵਿਊ ਤੁਸੀਂ, ਮਾਹੌਲ ਪੂਰਾ ਗਰਮ ਠੰਡਾ, ਸੂਰਜ ਦੀ ਟਿੱਕੀ ਦੇਖੋ ਚਮਕਦੀ ਆ ਦੂਰੋਂ। ਚੈੱਕ ਚੈੱਕ ਕਰੋ ਗੰਨੇ ਜੂਬਲੇ ਆ ਬਈ ਜੱਟਾਂ ਦੇ ਸ਼ਿਕਾਰ, ਠੰਡੇ ਦੀਆਂ ਬੋਤਲਾਂ ਪੀ ਪੀ ਸਿੱਟੀਆਂ। ਲੋਕਾਂ ਦੀਆਂ ਬੋਤਲਾਂ ਹੁੰਦੀਆਂ ਨੇ ਦੂਰੀਆਂ ਦਾਰੂ ਵਾਲੀਆਂ, ਕੱਚ ਵਾਲੀਆਂ, ਸਾਡੇ ਠੰਡੇ ਨੇ। ਲਓ ਵੀ ਮਿੱਤਰੋ, ਸਾਢੇ ਪੰਜ ਦਾ ਹੋ ਗਿਆ ਟਾਈਮ ਤੇ ਗੰਨਾ ਆਪਾਂ ਲੱਗ ਰਹੇ ਆ ਕੋਠੇ ਦੇ ਉੱਪਰ ਖੜ ਕੇ ਚੂਪਣ। ਕਿਹਨੇ ਕਿਹਨੇ ਚੂਪਿਆ ਦੱਸਿਓ ਜਾਣਾ, ਕਿਹਨੂੰ ਕਿਹਨੂੰ ਵਧੀਆ ਲੱਗਦਾ ਗੰਨਾ। ਖਾਸ ਕਰਕੇ ਕਾਜਲ ਦਾ ਕਹੂਗੀ ਪੱਕਾ ਕਮੈਂਟਾਂ 'ਚ ਵੀ ਹਾਂ ਬੇਟੇ ਤੂੰ ਕੱਲਾ ਕੱਲਾ ਚੂਪ ਗਿਆ। ਹੂੰ ਹੋਰ ਸਾਰੇ ਸੈੱਟੋਂ, ਮਾਹੌਲ ਪੂਰਾ ਘੈਂਟ ਆ ਬਾਬਾ, ਬਹੁਤ ਘੈਂਟ ਲੋਕੇਸ਼ਨ ਆਉਂਦੀ ਆ। ਇੰਨਾ ਕੁ ਫੀਲ ਆਉਂਦਾ ਨਾ ਖੇਤ ਆ ਕੇ ਤਾਂ ਸਿਰਾ ਫੀਲ ਆਉਂਦਾ ਹੁੰਦਾ। ਦੀ ਮਾਰੀ ਰੌਂਡੀ ਦੇ ਮਿੱਤਰੋ, ਹੁਣ ਚੱਲੇ ਆਪਾਂ ਦੁਸ਼ਹਿਰੇ 'ਚ ਤੇ ਦੁਸ਼ਹਿਰਾ ਦੇਖਦੇ ਹਾਂ, ਉਦੋਂ ਬਾਅਦ ਰਵਾਨਾ ਹੋਣਾ। ਤੁਹਾਨੂੰ ਇੱਕ ਚੀਜ਼ ਦਾ ਹੋਰ ਦਿਖਾਉਣਾ। ਸੋਨ ਖੀਲੇ ਬਾਈ ਦਾ ਫੋਨ ਆਇਆ, ਬਾਈ ਕੋਲੇ ਜਾਣਾ ਤੇ ਉਧਰੋਂ ਬਾਬਾ ਜੀ ਕੋਲੇ ਜਾਣਾ, ਹੈਪੀ ਬਾਬਾ ਜੀ ਨੂੰ ਮਿਲਣਾ। ਮਸਾਂ ਟਾਈਮ ਮਿਲਿਆ ਅੱਜ ਮਿੱਤਰੋ ਮਿਲਣ ਦਾ। ਯਾ ਘੈਂਟ ਕੰਮ ਡਾੜਾ ਉਹ ਪੈਣਗੇ ਭੜੰਗੜੇ ਪੂਰੇ ਫੁੱਲ। ਬਲੌਗ ਕਰ ਦਿਆ ਕਰੋ ਸ਼ੇਅਰ ਦੱਬ ਤੋਂ ਦੱਬ, ਠੀਕ ਹੈ? ਕਰ ਦਿਆ ਕਰੋ ਸ਼ੇਅਰ, ਜਾਣਾ ਫਰਕ ਨਹੀਂ ਪੈਂਦਾ ਸ਼ੇਅਰ ਕਰਨ ਵਾਲਾ ਕਿਸੇ ਦਾ, ਉਹਦੇ ਕਹਿਣ ਨੂੰ ਰੁਜ਼ਗਾਰ ਚੱਲ ਜੂ, ਮੇਰਾ ਭਲਾ ਹੋ ਜੂ ਜੇ ਬਲੌਗ ਸ਼ੇਅਰ ਕਰ ਦੋਗੇ ਤੁਸੀਂ, ਠੀਕ ਹੈ? ਦੱਬ ਕੇ ਕਰ ਦਿਆ ਕਰੋ ਸ਼ੇਅਰ ਮਿੱਤਰੋ। ਆ ਨਾਗਣੀ ਖੜੀ ਆ ਆਪਣੀ, ਨਾਗਣੀ ਦੇ ਉੱਤੇ ਬੰਦਾ ਬਿਠਾਇਆ ਵੀ ਕੋਈ ਚੱਕ ਕੇ ਨਾ ਲੈ ਜੇ, ਚੋਰੀ ਕਰਕੇ ਨਾ ਲੈ ਜੇ। ਨਾਗਣੀ ਤੇ ਬੰਦੇ ਬਹੁਤ ਲੱਗਦੇ ਨੇ, ਕਰਕੇ ਉਹਦੇ ਪੱਕਾ ਬੰਦਾ ਰੱਖਦਾ ਪਹਿਰੇਦਾਰ। ਉਹਨੂੰ ਮਹੀਨੇ ਦਾ ਸੱਤ ਹਜ਼ਾਰ ਰੁਪਇਆ ਦਿਆ ਕਰਨਾ। ਸੱਤ ਸੌ 'ਚ ਬੰਦਾ ਪਿਆ, ਸਾਨੂੰ ਸੱਤ ਹਜ਼ਾਰ ਉਹਨੂੰ ਦਿਆ ਕਰਨਾ ਸੀ। ਇਸ ਕਰਕੇ ਉਹਦੇ ਬੰਦਾ ਲਾਤਾ ਪੱਕਾ, ਠੀਕ ਹੈ ਜੀ? ਓਕੇ। ਨੰਬਰ ਨਾ ਦਿਖਾਈ। ਮਿੱਤਰੋ, ਅੱਜ ਛੇ ਸੱਤ ਸਾਲਾਂ ਬਾਅਦ ਬੋਹਾ ਦਾ ਦੁਸ਼ਹਿਰਾ ਦੇਖਣਾ ਤੋ ਰਸ਼ ਪੂਰਾ। ਰਾਵਣ ਇਹਨਾਂ ਨੇ ਸਾਡਾ ਉਹ ਟੰਗ ਰੱਖਿਆ, ਫਾਹੇ ਟੰਗ ਰੱਖਿਆ। ਪਹਿਲਾਂ ਕਹਿੰਦੇ ਫਾਹਾ ਦੇਵਾਂਗੇ, ਫਿਰ ਇਹਨੂੰ ਅੱਗ ਲਾਉਣਗੇ। ਇੱਧਰ ਸਾਡੇ ਸਰਪੰਚ ਜੀ ਮਿਲ ਗਏ ਨੇ, ਕ੍ਰਿਕਟਰ ਮਹਾ ਤਗੜੇ ਬੰਦੇ ਮਿਲ ਗਏ ਅੱਜ ਪੂਰੇ। ਹੋਰ ਸੈੱਟ ਆ, ਚੜ੍ਹਦੀ ਕਲਾ। ਬਹੁਤ ਖੇਡੇ ਆ ਬਈ ਅਸੀਂ ਇਕੱਠੇ ਕ੍ਰਿਕਟ ਮੈਂ ਹੈਂ, ਗੱਲਾਂ ਹੀ ਹੋਰ ਸੀ ਨਾ ਸਰਪਣਾ, ਸਮੇਂ ਸਮੇਂ ਦੀਆਂ ਗੱਲਾਂ। ਬਹੁਤ ਮਾਹੌਲ ਬਾਈ ਤਗੜਾ ਪੂਰਾ ਭਰਿਆ ਹੋਇਆ ਮੇਲਾ ਪੂਰਾ, ਜਿਵੇਂ ਪਹਿਲਾਂ ਭਰਦਾ ਸੀ ਉਵੇਂ ਭਰਿਆ ਹੋਇਆ। ਕੋਈ ਆਪਾਂ ਪਹੁੰਚ ਗਏ ਆਪਣੇ ਕੈਫੇ ਤੇ ਤੇ ਸਿਸਟਮ ਉੱਥੇ ਤੁਹਾਨੂੰ ਪਤਾ ਹੀ ਆ ਦੁਸਹਿਰੇ ਦਾ ਮਾਹੌਲ ਹਨਾ, ਇਕੱਠ ਜ਼ਿਆਦਾ ਸੀ, ਇਸ ਕਰਕੇ ਪਿੰਡ ਨੂੰ ਆ ਗਏ। ਪਿੰਡ ਨੂੰ ਆਉਂਦੇ ਆਉਂਦੇ ਠੀਕ ਹੈ, ਐ ਸੋਚਿਆ ਜੀ ਪਿੰਡ ਚੱਲੀਏ ਤੇ ਬੰਦੇ ਫੜ ਲਏ ਮੈਂ। ਬੰਦੇ ਘੱਟੋ ਘੱਟ ਆਏ ਨੇ ਇਹ ਪੰਜ ਛੇ ਮਹੀਨਿਆਂ ਬਾਅਦ। ਇਹ ਸਾਡਾ ਦਕਸ਼ੂ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰ।
ਸਤਿ ਸ੍ਰੀ ਅਕਾਲ ਜੀ ਪੁੱਤਰ ਜੀ, ਕਿਵੇਂ ਹੈ ਜੀ? ਠੀਕ ਹੈ? ਇੱਧਰ ਮੂੰਹ ਦਾ ਕਰਦੇ ਉੱਤੇ ਹੈਲੋ ਕਰਦੇ ਕਿ ਕਿਵੇਂ ਹੋ ਸਾਰੇ? ਹੈ ਓਏ, ਕਿਵੇਂ ਹੋ ਕਦੇ?
ਜੈ ਨਹੀਂ ਕਰੀ।
ਜੈ ਤਾਂ ਕਰੋ।
ਐਡੇ ਐਡੇ ਮਾੜੇ ਬੰਦੇ ਦੇਖੀ ਯਾਰ, ਐਨੇ ਟਾਈਮ ਬਾਅਦ ਹਾਲ ਚਾਲ ਪੁੱਛਣਾ, ਸ਼ਰਮ ਨਹੀਂ ਆਉਂਦੀ ਤੈਨੂੰ?
ਜੈ ਜੈ ਨਹੀਂ ਕਰੀ ਮਾਮੂ। ਜੈ ਨਹੀਂ ਕਰੀ ਮਾਮੂ ਨੂੰ।
ਇੱਧਰ ਕਹਿ ਰਿਹਾ ਕੋਈ ਹਾਲ ਚਾਲ ਨਹੀਂ ਪੁੱਛਣਾ ਹੈ। ਓਏ ਚੱਲ ਚੀਜੀ ਖਵਾਵਾਂ।
ਆ ਜਾ।
ਆ ਦੇਖ, ਇਹਨੂੰ ਵੀ ਸ਼ਰਮ ਨਹੀਂ ਆਉਂਦੀ, ਵੱਡੇ ਭਾਈ ਨੂੰ, ਵੱਡੇ ਭਾਈ ਨੂੰ ਵੀ ਨਹੀਂ ਸ਼ਰਮ ਆਉਂਦੀ।
ਤਾਂ ਬਿਮਾਰ ਬਿਮਾਰ ਹੋ ਰਿਹਾ, ਬਿਮਾਰ ਹੋ ਰਿਹਾ, ਬਿਮਾਰ ਹੋ ਰਿਹਾ ਇਹ। ਖਾਣਾ ਖਾਣਾ।
ਹੁਣੇ ਤਾਂ ਅੱਗੇ ਬਦਲੋ, ਅਸੀਂ ਵੀ ਖੜੇ ਆ।
ਹਾਂ, ਤੈਨੂੰ ਕਿਹੜਾ ਬਾਹਲੀ ਆ ਗਈ ਸ਼ਰਮ?
ਫਿਰ ਨਾ ਮਿਲਣਾ ਨਾ ਬੋਲਣਾ ਨਾ ਕੁਛ ਨਹੀਂ ਲੱਗੇ।
ਹਾਂ, ਫੇਲ। ਹਾਂ, ਲੈ ਵੀ ਮੁੰਡੇ ਬੈਠੇ ਨੇ ਪੂਰੇ ਚਰਚਾ 'ਚ ਖੁਸ਼ ਹੋਏ ਬੈਠੇ ਨੇ ਅੱਜ ਤਾਂ, ਗੱਲਾਂ ਬਹੁਤ ਘੈਂਟ ਘੈਂਟ ਸੁਣਾ ਰਹੇ ਨੇ ਮੈਨੂੰ। ਕਿਵੇਂ ਫਿਰ?
ਲਹਿਰ ਲੱਗੀ ਪਈ ਹੈ।
ਓਕੇ ਰਿਪੋਰਟ ਬਈ ਜਮਾ।
ਸੈੱਟ ਆ
ਜਮਾ ਜੀ।
ਜਮਾ
ਕੰਮ ਕਾਰ? ਓਕੇ ਆ?
ਚੜ੍ਹਦੀ ਕਲਾ ਜੀ।
ਓਕੇ ਜਮਾ, ਚੜ੍ਹਦੀ ਕਲਾ ਪਰਮਾਤਮਾ।
ਗਾਣਾ ਨਾ ਚਲਾ ਦੀ ਤੂੰ ਚੰਗਾ, ਤੈਨੂੰ ਕਹਿ ਰਿਹਾ ਗਾਣਾ ਨਾ ਚਲਾ ਦੀ।
ਨਹੀਂ। ਕਿਹੜਾ ਜੀ?
ਕਿਹੜਾ ਜੀ?
ਕੋਈ ਵੀ, ਕਾਪੀਰਾਈਟ ਪੈ ਜੂ ਮੈਨੂੰ।
ਓਕੇ ਓਕੇ ਜੀ, ਨਹੀਂ ਚਲਾਉਂਦਾ। ਠੀਕ ਹੈ ਜੀ।
ਹੋਰ ਵੀ ਠੀਕ ਆ ਸੈੱਟ? ਲੈ ਵੀ ਹੁਣ ਆਪਾਂ ਬਹਿ ਗਏ ਅੰਦਰ ਕੈਫੇ ਤੇ, ਤੇ ਕੋਈ ਆਇਆ ਹੋਇਆ ਸੀ, ਤੁਹਾਨੂੰ ਪਤਾ ਹੀ ਆ, ਰਿਸ਼ੂ ਬਾਈ ਹੋਰੀ ਆਏ ਸੀ, ਉਹਨਾਂ ਨੂੰ ਖਵਾਇਆ ਪੀਜ਼ਾ।
ਵਧੀਆ ਜੀ।
ਫਿਰ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਸੀ, ਤਾਂ ਕਰਕੇ ਵਿੱਚ ਨਹੀਂ ਲਏ ਵਲੌਗ ਤੇ। ਤੇ ਹੁਣ ਬੈਠੇ ਆ, ਗੱਲਾਂ ਬਾਤਾਂ ਕਰ ਰਹੇ ਆ, ਇੰਜੋਏ ਕਰ ਰਹੇ ਆ। ਪਾਰਸਲ ਆਏ ਹੋਏ ਸੀ, ਪਾਰਸਲਾਂ ਨਾਲ ਪੰਗੇ ਲੈ ਰਹੇ ਆ।
ਟਾਈਮ ਪੀਸ ਆਏ ਜੀ।
ਖੋਲ ਖੋਲ। ਇੱਕ ਪਾਰਸਲ ਬੜਾ ਘੈਂਟ ਆਇਆ ਹੋਇਆ, ਉਹ ਤੁਹਾਨੂੰ ਦਿਖਾਉਣਾ ਨਹੀਂ। ਆਹ ਟਾਈਮ ਪੀਸ ਆਇਆ ਇੱਕ, ਬਾਹਲੇ ਘੈਂਟ ਘੈਂਟ ਪਾਰਸਲ ਮੰਗਾਉਣੇ ਆ ਅਸੀਂ ਪੂਰੇ ਜੈਨੂਅਨ। ਓਕੇ, ਤੇ ਹੋਰ ਗੱਲਬਾਤ ਕੋਈ?
ਓਕੇ ਰਿਪੋਰਟ, ਤੁਸੀਂ ਦੱਸੋ, ਖਾਣਾ ਪੀਣਾ ਜੀ ਕੋਈ?
ਹੋਰ ਬਸ ਵਧੀਆ ਜੀ।
ਖਾਣਾ ਪੀਣਾ ਦਾ ਕੁਛ ਨਹੀਂ, ਓਕੇ ਜਮਾ। ਵੱਧ ਤੋਂ ਵੱਧ ਚੈਨਲ ਕਰ ਦਿਆ ਕਰੋ ਸਬਸਕ੍ਰਾਈਬ, ਸ਼ੇਅਰ, ਹਨਾ ਮਿੱਤਰੋ? ਕੁਛ ਨਹੀਂ ਜਾਂਦਾ, ਤੁਸੀਂ ਬਟਨ ਜਾਂ ਇੱਕ ਸ਼ੇਅਰ ਲਾ ਦਿਆ ਕਰੋ, ਸਟੇਟਸ ਲਾ ਦਿਆ ਕਰੋ ਗਰੀਬਾਂ ਦਾ, ਯਾਰ ਕਿੱਡੀ ਗੱਲ ਆ ਹਨਾ, ਭਲਾ ਹੋ ਜੇ ਕਿਸੇ ਦਾ।
ਨਵੇਂ ਨਵੇਂ ਵਲੌਗ ਡੇਲੀ ਆਇਆ ਕਰਨਗੇ।
ਹਾਂ, ਨਵੇਂ ਨਵੇਂ ਬਲੌਗ ਹਜੇ ਫੰਕਸ਼ਨ ਚੱਲ ਪਏ ਹੁਣ, ਇਹ ਤੋਂ ਬਾਅਦ ਤੁਹਾਨੂੰ ਦਿਖਾਇਆ ਕਰਾਂਗੇ ਘੈਂਟ ਘੈਂਟ। ਠੀਕ ਹੈ, ਹੋਰ ਗੱਲਬਾਤ ਸੈੱਟ ਆ ਕੰਮ? ਬਾਬੇ ਦੀ ਕਿਰਪਾ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ ਪਰਮਾਤਮਾ। ਹਮੇਸ਼ਾ ਹੱਸਦੇ ਵਸਦੇ ਰਿਹਾ ਕਰੋ, ਖੇਡਦੇ ਰਿਹਾ ਕਰੋ, ਜਵਾਨੀਆਂ ਮਾਣਦੇ ਰਿਹਾ ਕਰੋ ਯਾਰੋ। ਤੇ ਉਹਦੇ ਕਹਿਣ ਨੂੰ ਹੱਸਣ ਖੇਡਣ ਦੇ ਦਿਨ ਨੇ, ਕੀ ਲੈ ਜਾਣਾ ਇੱਥੋਂ ਕਿਸੇ ਨੇ, ਹਨਾ?
ਵਲੌਗ ਮਾਰ।
ਸੋ ਲਵ you ਆ। ਤੇ ਇੱਕ ਦੋ ਸ਼ਾਇਰੀ ਵੀ ਸੁਣਾਇਆ ਕਰਾਂਗੇ ਤੁਹਾਨੂੰ ਘੈਂਟ ਘੈਂਟ, ਤੇ ਕਿਉਂਕਿ ਆਪਾਂ ਸ਼ਾਇਰ ਬਣ ਗਏ, ਸੁਣਾਉਣੀ ਪੈ ਜਾਂਦੀ ਆ, ਕੀ ਕਰੀਏ, ਬੰਦੇ ਨੂੰ ਦੁੱਖ ਹੀ ਇਹੋ ਜਿਹੇ ਮਾਰ ਜਾਂਦੇ ਆ ਜਿਹੜੇ ਸ਼ਾਇਰ ਬਣ ਜਾਂਦਾ।
ਸ਼ਾਇਦ ਬੋਲੋ।
ਸਹੀ ਦੱਸਿਓ, ਟੁੱਟੇ ਦਿਲ ਵਾਲਾ ਕੋਈ ਸ਼ਾਇਰ ਬਣਿਆ? ਦੱਸਿਓ ਕਮੈਂਟਾਂ 'ਚ।
ਕਮੈਂਟ।
ਉਹਨੂੰ ਘੈਂਟ ਘੈਂਟ ਜੇ ਸ਼ੇਅਰ ਸੁਣਾਵਾਂ ਇੱਕ ਅੱਧਾ। ਕਹਿੰਦਾ ਕਹਿੰਦੇ ਕਬੀਲਦਾਰੀਆਂ ਨਾਲ ਲੜਨਾ ਜਾਣਦਾ, ਕਹਿੰਦੇ ਕਬੀਲਦਾਰੀਆਂ ਨਾਲ ਲੜਨਾ ਜਾਣਦਾ, ਤਕਲੀਫ ਜਾਂ ਤੰਗੀ ਤੈਨੂੰ ਆਉਣ ਨਹੀਂ ਦਿੰਦਾ। ਰੋਟੀ ਜੋਗੇ ਦਾ ਕਮਾਈ ਲੈਂਦਾ, ਰੋਟੀ ਰੋਟੀ ਜੋਗੇ ਦਾ ਕਮਾਈ ਲੈਂਦਾ, ਭੁੱਖੀ ਦਾ ਤੈਨੂੰ ਕਮਲੀਏ ਮੈਂ ਵੀ ਸੌਣ ਨਹੀਂ ਦਿੰਦਾ। ਠੀਕ ਹੈ। ਤੇ ਇੱਕ ਅੱਧਾ ਹੋਰ ਆ ਜੇ। ਅਮ ਕਹਿੰਦਾ ਸਮਝਣ ਵਾਲੇ ਸਮਝ ਜਾਂਦੇ ਨੇ, ਸਮਝਣ ਵਾਲੇ ਸਮਝ ਜਾਂਦੇ ਨੇ ਚੁੱਪ ਦੀ ਵਜ੍ਹਾ। ਕਹਿੰਦਾ ਸਮਝਣ ਵਾਲੇ ਸਮਝ ਜਾਂਦੇ ਨੇ ਚੁੱਪ ਦੀ ਵਜ੍ਹਾ, ਨਹੀਂ ਤਾਂ ਅੱਜ ਕੱਲ੍ਹ ਕਹਿਣ ਦੀਆਂ ਗੱਲਾਂ ਨੇ ਕਿ ਮੈਂ ਤੇਰਾ ਦਰਦ ਤੇਰੀ ਚੁੱਪ ਤੋਂ ਪੜ੍ਹ ਸਕਦਾ, ਕਿ ਮੈਂ ਤੇਰਾ ਦਰਦ ਤੇਰੀ ਚੁੱਪ ਤੋਂ ਪੜ੍ਹ ਸਕਦਾ।
ਆਵਾਜ਼ ਚ ਵੀ ਦਰਦ ਹੈਗਾ।
ਠੀਕ ਹੈ ਜੀ। ਲੱਗਿਆ ਕਿ ਮੇਰੀਆਂ ਦੁਆਵਾਂ ਦਾ ਅਸਰ ਹੈ, ਲੱਗਿਆ ਕਿ ਮੇਰੀਆਂ ਦੁਆਵਾਂ ਦਾ ਅਸਰ ਹੈ, ਪਰ ਉਹ ਤਾਂ ਦੁਬਾਰਾ ਆਪਣੇ ਮਤਲਬ ਲਈ ਆਏ ਸੀ।
ਵਾਹ।
ਕਿ ਦੁਬਾਰਾ ਉਹ ਤਾਂ ਆਪਣੇ ਮਤਲਬ ਲਈ ਆਏ ਸੀ। ਮੇਰੇ ਹੰਝੂ ਵੀ ਉਸ ਨੂੰ ਖਰੀਦ ਨਾ ਸਕੇ, ਮੇਰੇ ਹੰਝੂ ਵੀ ਉਸ ਨੂੰ ਖਰੀਦ ਨਾ ਸਕੇ, ਲੋਕਾਂ ਦੀ ਝੂਠੀ ਮੁਸਕਾਨ ਤੇ ਉਹਨੂੰ ਆਪਣਾ ਬਣਾ ਲਿਆ। ਲੋਕਾਂ ਦੀ ਝੂਠੀ ਮੁਸਕਾਨ ਨੇ ਉਸ ਨੂੰ ਆਪਣਾ ਬਣਾ ਲਿਆ। ਕਹਿੰਦਾ ਨੀਂਦ ਖੋਹ ਲੈਂਦੀ ਆ ਮੁਹੱਬਤ ਲੱਗੀ ਤੇ ਵੀ ਟੁੱਟੀ ਤੇ ਵੀ।
ਹਾਏ।
ਨੀਂਦ ਖੋਹ ਲੈਂਦੀ ਆ ਮੁਹੱਬਤ ਲੱਗੀ ਵੀ ਤੇ ਟੁੱਟੀ ਵੀ।
ਵਾਹ ਜੀ ਵਾਹ।
ਕੀ
ਚੱਲ ਰਿਹਾ ਕੰਮ ਪੂਰਾ ਘੈਂਟ। ਕਹਿੰਦਾ ਮਨ ਜਾ ਭਰਿਆ ਰਹਿੰਦਾ ਏ, ਮਨ ਜਾ ਭਰਿਆ ਰਹਿੰਦਾ ਏ, ਰੋਇਆ ਨਹੀਂ ਜਾਂਦਾ, ਹੋਰ ਕਿਸੇ ਦਾ ਵੀ ਹੋਇਆ ਨਹੀਂ ਜਾਂਦਾ। ਮਨ ਜਾ ਭਰਿਆ ਰਹਿੰਦਾ ਏ, ਰੋਇਆ ਨਹੀਂ ਜਾਂਦਾ, ਹੋਰ ਕਿਸੇ ਦਾ ਵੀ ਹੋਇਆ ਨਹੀਂ ਜਾਂਦਾ। ਤੇਰੇ ਜਾਣ ਬਾਅਦ ਕੁਝ ਇਸ ਤਰ੍ਹਾਂ ਦਾ ਹਾਂ ਮੈਂ, ਤੇਰੇ ਜਾਣ ਬਾਅਦ ਕੁਝ ਇਸ ਤਰ੍ਹਾਂ ਦਾ ਮੈਂ, ਮੈਂ ਕੀ ਅੱਖਾਂ ਵਿੱਚ ਨੀਂਦ ਰੜਕਦੀ ਰਹਿੰਦੀ ਹੈ ਪਰ ਸੋਇਆ ਨਹੀਂ ਜਾਂਦਾ। ਅੱਖਾਂ ਵਿੱਚ ਨੀਂਦ ਰੜਕਦੀ ਰਹਿੰਦੀ ਹੈ ਪਰ ਸੋਇਆ ਨਹੀਂ ਜਾਂਦਾ। ਹੁਣ ਮੁੰਡਿਆਂ ਦੇ ਸੁਣਾਵਾਂ ਘੈਂਟ ਜਾ, ਸੁਣੋ। ਕਹਿੰਦਾ ਜਿਵੇਂ ਨੰਬਰ ਨਹੀਂ ਫੋਨ ਚੋਂ ਕੱਢਿਆ ਹੁੰਦਾ, ਉਵੇਂ ਬੰਦਾ ਦਿਲ ਚੋਂ ਕੱਢਿਆ ਹੁੰਦਾ। ਕਹਿੰਦਾ ਜਿਵੇਂ ਨੰਬਰ ਨਹੀਂ ਫੋਨ ਚੋਂ ਕੱਢਿਆ ਹੁੰਦਾ, ਉਵੇਂ ਬੰਦਾ ਦਿਲ ਚੋਂ ਕੱਢਿਆ ਹੁੰਦਾ। ਕੋਈ ਕਿੰਨਾ ਮਰਜੀ, ਕੋਈ ਜਿੰਨਾ ਮਰਜੀ ਸੋਹਣਾ ਹੋਵੇ, ਕਿਸੇ ਨਾ ਕਿਸੇ ਦਾ ਛੱਡਿਆ ਹੁੰਦਾ। ਕੋਈ ਜਿੰਨਾ ਮਰਜੀ ਸੋਹਣਾ ਹੋਵੇ, ਕਿਸੇ ਦਾ ਕਿਸੇ ਦਾ ਛੱਡਿਆ ਹੁੰਦਾ। ਰੂਹਾਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ, ਸਭ ਜਿਸਮਾਂ ਦੇ ਲੇਖੇ ਨੇ। ਕਹਿੰਦਾ ਰੂਹਾਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ, ਸਭ ਜਿਸਮਾਂ ਦੇ ਲੇਖੇ ਨੇ, ਲੇਖੇ ਆ। ਕਹਿੰਦੇ ਕੁੜੀਆਂ ਦਾ ਦਿਲ ਕਮਜ਼ੋਰ ਹੁੰਦਾ, ਮੈਂ ਰੋਂਦੇ ਮੁੰਡੇ ਵੀ ਦੇਖੇ ਆ। ਕਹਿੰਦੇ ਕੁੜੀਆਂ ਦਾ ਦਿਲ ਕਮਜ਼ੋਰ ਹੁੰਦਾ, ਮੈਂ ਰੋਂਦੇ ਮੁੰਡੇ ਵੀ ਦੇਖੇ ਆ। ਜੇ ਤੇਰੇ ਘਰ ਸ਼ਹਿਨਾਈਆਂ ਨੇ, ਜੇ ਤੇਰੇ ਘਰ ਸ਼ਹਿਨਾਈਆਂ ਨੇ, ਦੱਸ ਸਾਡੇ ਕਿਹੜਾ ਸੱਥਰ ਧਰਿਆ ਏ। ਤੁਹਾਡੇ ਗੱਲ ਦਿਲ ਤੇ ਲੱਗ ਜਾਂਦੀ ਐ, ਹੈਂ, ਤੁਹਾਡੇ ਗੱਲ ਦਿਲ ਤੇ ਲੱਗ ਜਾਂਦੀ ਆ, ਨਾ ਦੱਸੋ ਸਾਡੇ ਕਿਹੜਾ ਪੱਥਰ ਧਰਿਆ ਏ, ਨਾ ਦੱਸੋ ਸਾਡੇ ਕਿਹੜਾ ਪੱਥਰ ਧਰਿਆ ਏ। ਹੋਰ ਸੁਣਾਵਾਂ ਇੱਕ? ਹੁਣ ਔਖਾ ਲੰਘਾਉਣਾ ਇੱਕ ਇੱਕ ਪਲ, ਮਰਨਾ ਚਾਹਾਂ ਮਰਨਾ ਹੋਵੇ। ਕਹਿੰਦਾ ਹੁਣ ਔਖਾ ਲੰਘਾਉਣਾ ਇੱਕ ਇੱਕ ਪਲ, ਮਰਨਾ ਚਾਹਾਂ ਮਰਨਾ ਹੋਵੇ, ਤੂੰ ਦੱਸ ਜਾ ਮੈਨੂੰ ਜਿਉਣ ਦਾ ਹੱਲ, ਕਿ ਤੇਰੇ ਕਰਕੇ ਹੋਇਆ ਹਾਲ ਮੇਰਾ, ਜੋ ਉਸ ਆ ਹਾਲ ਦੇ ਉੱਤੇ ਹੱਥ ਰਕਾਨੇ, ਮੈਨੂੰ ਜਿੰਦਾ ਲਾਸ਼ ਬਣਾ ਕੇ ਤੁਰ ਗਈ, ਦੱਸ ਤੈਨੂੰ ਮਿਲਿਆ ਕੀ ਰਕਾਨੇ।
ਆਏ।
ਹੋਰ ਸੁਣ।
ਬਹੁਤ ਸੋਹਣੀ।
ਮੇਰਾ ਕਿਹੜਾ ਜੀ ਨਹੀਂ ਕਰਦਾ, ਮੁਹੱਬਤ ਕੀਤਿਆਂ ਢਿੱਡ ਨਹੀਂ ਭਰਦਾ। ਕਹਿੰਦਾ ਮੇਰਾ ਕਿਹੜਾ ਜੀ ਨਹੀਂ ਕਰਦਾ, ਮੁਹੱਬਤ ਕੀਤਿਆਂ ਢਿੱਡ ਨਹੀਂ ਭਰਦਾ, ਪੈਸੇ ਦੀਆਂ ਸਭ ਗੱਲਾਂ ਨੇ, ਇਸ਼ਕ ਮੁਹੱਬਤ ਕੋਈ ਨਹੀਂ ਕਰਦਾ।
ਓਏ ਓਏ ਓਏ।
ਤੂੰ ਆਖੇ ਮੈਂ ਕੀ ਨਹੀਂ ਕਰਦਾ, ਤੂੰ ਆਖੇ ਮੈਂ ਕੀ ਨਹੀਂ ਕਰਦਾ, ਝੱਲਿਆ ਤੂੰ ਕਮਾਈ ਨਹੀਂ ਕਰਦਾ। ਮੁਹੱਬਤ ਤੇ ਕੁਝ ਬਣ ਕੇ ਦੱਸ ਗਰੀਬਾ, ਮੁਹੱਬਤ ਤੇ ਕੁਝ ਬਣ ਕੇ ਦੱਸ ਗਰੀਬਾ, ਹੱਥ ਕੋਈ ਕੁੜੀ ਨਹੀਂ ਧਰਦਾ।
ਸਹੀ ਗੱਲ ਹੈ।
ਪੈਸੇ ਦੀਆਂ ਸਭ ਗੱਲਾਂ ਨੇ, ਇਸ਼ਕ ਮੁਹੱਬਤ ਕੋਈ ਨਹੀਂ ਕਰਦਾ।
ਆਏ।
ਪੈਸੇ ਦੀਆਂ ਸਭ ਗੱਲਾਂ ਨੇ, ਇਸ਼ਕ ਮੁਹੱਬਤ ਕੋਈ ਨਹੀਂ ਕਰਦਾ।
ਕੀ ਲਿਖ ਬੈਠਿਆ, ਕੀ ਲਿਖ ਬੈਠਾ ਜਾਮਾ।
ਕਹਿੰਦਾ ਨਾਲ ਰਹਿ ਕੇ ਜ਼ਿੰਦਗੀ ਬਿਤਾਉਣ ਵਾਲਿਆ, ਕਹਿੰਦਾ ਨਾਲ ਰਹਿ ਕੇ ਜ਼ਿੰਦਗੀ ਬਿਤਾਉਣ ਵਾਲਿਆ, ਤੂੰ ਕਦ ਬਣ ਖੁਸ਼ੀਆਂ ਦਾ ਚੋਰ ਗਿਆ, ਤੂੰ ਕਦ ਬਣ ਖੁਸ਼ੀਆਂ ਦਾ ਚੋਰ ਗਿਆ, ਮਜਬੂਰੀ ਦਾ ਤਾਂ ਬਹਾਨਾ ਲੱਭਿਆ ਸੀ, ਲੱਭ ਤਾਂ ਤੈਨੂੰ ਕੋਈ ਹੋਰ ਗਿਆ। ਆਹ ਸੁਣ ਅਗਲਾ। ਕਹਿੰਦਾ ਜਿੰਨਾ ਕਹਿੰਦਾ ਜਿੰਨਾ ਵਿੱਚ ਫਸ ਸੁਣੀਆਂ ਇਸ਼ਕ ਲੋਰੀਆਂ, ਉਹ ਕਿੱਥੇ ਭੁੱਲੀਆਂ ਜਾਂਦੀਆਂ ਬਾਹਾਂ ਗੋਰੀਆਂ। ਕਹਿੰਦਾ ਜਿੰਨਾ ਵਿੱਚ ਫਸ ਸੁਣੀਆਂ ਇਸ਼ਕ ਲੋਰੀਆਂ, ਉਹ ਕਿੱਥੇ ਭੁੱਲੀਆਂ ਜਾਂਦੀਆਂ ਬਾਹਾਂ ਗੋਰੀਆਂ। ਉਹ ਭੁੱਲ ਜਾਣਾ ਸੀ ਪਿਆਰ ਅਸੀਂ ਜੇ ਕਰਦੇ ਥੋੜਾ ਥੋੜਾ, ਰੋਗਾਂ ਵਿੱਚੋਂ ਰੋਗ ਕਸੂਤਾ ਜਿਸ ਦਾ ਨਾਮ ਵਿਛੋੜਾ। ਮੌਤ ਬਿਨਾਂ ਨਹੀਂ ਸੁਝਦਾ, ਮੌਤ ਬਿਨਾਂ ਨਹੀਂ ਸੁਝਦਾ ਕੁਝ, ਚਾ ਜ਼ਿੰਦਗੀ ਵਿੱਚ ਦੁੱਖ ਘੁਲ ਜਾਂਦੇ ਨੇ, ਕੁੜੀਆਂ ਦੇ ਵਿਆਹ ਹੋ ਜਾਂਦੇ ਨੇ, ਮੁੰਡੇ ਰੁਲ ਜਾਂਦੇ ਨੇ। ਕੁੜੀਆਂ ਦੇ ਵਿਆਹ ਹੋ ਜਾਂਦੇ ਨੇ, ਮੁੰਡੇ ਰੁਲ ਜਾਂਦੇ ਨੇ। ਠੀਕ ਹੈ ਨਾ ਮੁੰਡਿਓ? ਇਸ ਕਰਕੇ ਸ਼ਾਇਰ ਬਣੇ ਆ। ਹੋਰ ਸੁਣਾਵਾਂ ਤੁਹਾਨੂੰ ਇੱਕ ਪੂਰਾ ਸਿਰਾ। ਕਿਹਦਾ ਕਿਹਦਾ ਜੀ ਲੱਗਿਆ ਸਾਰੇ ਦੱਸਿਓ ਵੀ ਬਾਈ ਕਿੱਦਾਂ ਚੱਲ ਰਹੀ ਹੈ ਸਟੋਰੀ, ਸ਼ਹਿਰੋ ਸ਼ਹਿਰੀ ਐਂਡ ਲੱਗ ਰਹੀ ਹੈ ਜਮਾਂ। ਕਹਿੰਦਾ ਮੇਰੇ ਵਰਗਾ ਮੁੜ ਨਾ ਲੱਭੀਂ, ਮੇਰੇ ਵਰਗਾ ਮੁੜ ਨਾ ਲੱਭੀਂ, ਚੰਗੇ ਵੱਲ ਜਾਣ ਜਾਈ ਜਾਣ ਲੱਗੀ। ਇਹ ਗੱਲ ਮੇਰੀ ਇੱਕ ਖਾਨੇ ਵਿੱਚ ਪਾਈ, ਸੁੱਖ ਦੇਵੇ ਤੈਨੂੰ ਸਭ ਦੁਨੀਆ ਦੇ, ਦੁੱਖ ਤੇਰੇ ਸਭ ਹੂੰਝਦਾ ਹੋਵੇ। ਤੇਰੇ ਲਈ ਮੇਰੀ ਇੱਕ ਦਵਾ, ਉਹ ਹੰਝੂ ਤੇਰੇ ਪੂੰਝਦਾ ਹੋਵੇ।
ਤੇਰੇ ਲਈ ਮੇਰੀ ਇੱਕ ਦਵਾ ਹੰਝੂ ਉਹ ਪੂੰਝਦਾ ਹੋਵੇ, ਫਿਕਰ ਕਰੇ ਉਹ ਤੇਰੀ ਬਸ, ਫਿਕਰ ਕਰੇ ਉਹ ਤੇਰੀ ਬਸ, ਜਿਵੇਂ ਸਾਹ ਤੇਰੇ ਬਿਨਾਂ ਸੁੱਕਣ ਲੱਗ ਜਾਂਦੇ ਨੇ। ਤੈਨੂੰ ਸਹਾਰੇ ਦੀ ਲੋੜ ਹੈ, ਕਿਉਂਕਿ ਜਿੰਨਾ ਬਾਗਾਂ ਦੇ ਮਾਲੀ ਮਰਦੇ ਨੇ ਨਾ, ਉਹਨਾਂ ਨੂੰ ਤੋਤੇ ਟੁੱਕਣ ਲੱਗ ਜਾਂਦੇ ਨੇ, ਉਹਨਾਂ ਨੂੰ ਤੋਤੇ ਟੁੱਕਣ ਲੱਗ ਜਾਂਦੇ ਨੇ।
ਕਿਆ ਬੇਸ਼ੱਕ
ਕਿਉਂ ਜੀ, ਸੈੱਟ ਆ? ਕਹਿੰਦਾ ਬਸ ਜ਼ਿੰਦਗੀ ਲੰਘ ਰਹੀ ਆ ਕਿਰਾਏ ਦੇ ਕਮਰੇ ਤੇ, ਜ਼ਿੰਮੇਵਾਰੀਆਂ ਦੀ ਹਿੰਡ 'ਚ, ਵੈਸੇ ਮੇਰਾ ਆਪਣਾ ਖੁਦ ਦਾ ਘਰ ਵੀ ਹੈਗਾ ਪਿੰਡ 'ਚ। ਕਹਿੰਦਾ ਅੰਦਰੋਂ ਅੰਦਰੀ ਟੁੱਟੀ ਜਾਣਾ ਯਾਰ, ਕੰਮਕਾਰ ਵੀ ਰੋਕੀ ਜਾਣਾ। ਕਹਿੰਦਾ ਅੰਦਰੋਂ ਅੰਦਰੀ ਟੁੱਟੀ ਜਾਣਾ, ਕੰਮਕਾਰ ਵੀ ਰੋਕੀ ਜਾਣਾ, ਲਾ ਲਾ ਕੇ ਜੋ ਗੱਲਾਂ ਕਰਦੇ ਕੱਲੀ ਕੱਲੀ ਬੁੱਚੀ ਜਾਣਾ। ਘਰਦਿਆਂ ਨੂੰ ਵੀ ਸੁਣਦਾ ਨਹੀਂ, ਘਰਦਿਆਂ ਨੂੰ ਵੀ ਸੁਣਦਾ ਨਹੀਂ, ਮੈਂ ਰੋਈ ਉੱਚੀ ਉੱਚੀ ਜਾਣਾ। ਯਾਰ ਸਾਰਿਆਂ ਨਾਲ ਤਾਂ ਸਾਰਿਆਂ ਨਾਲ ਹੀ ਰੁੱਸੀ ਜਾਣਾ, ਅੰਦਰੋਂ ਅੰਦਰੀ ਟੁੱਟੀ ਜਾਣਾ। ਠੀਕ ਹੈ ਸੱਜਣੋ, ਬਾਕੀ ਸੁਣਾਵਾਂਗੇ ਤੁਹਾਨੂੰ ਜਦੋਂ ਦਿਲ ਫੇਰ ਕਰਿਆ। ਤੇ ਸ਼ੇਅਰ ਤਾਂ ਬਹੁਤ ਨੇ, ਬਹੁਤ ਘੈਂਟ ਘੈਂਟ ਸ਼ੇਅਰ ਪਏ ਨੇ, ਤੇ ਕੀ ਕਰੀਏ ਪਰ
ਬਹੁਤ ਟਾਈਮ ਘੱਟ ਹੈ।
ਟਾਈਮ ਵੀ ਘੱਟ ਆ। ਚੱਲ ਇੱਕ ਲਾਸਟ। ਨੀ ਤੂੰ ਆਖਿਆ ਸੀ ਦਿਲ ਮਿਲੇ ਨੇ, ਨੀ ਤੂੰ ਆਖਿਆ ਸੀ ਵੀ ਦਿਲ ਮਿਲੇ ਨੇ, ਅਸੀਂ ਵਾਅਦੇ ਕੀਤੇ ਸੀ ਤਾਂ ਬਹਿ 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 ਕੇ ਚੰਗੀ ਗੱਲ ਨਹੀਂ ਮੁੱਕਰ ਗਈ। ਮਾਂ ਮੇਰੀ ਨੂੰ ਮਾਂ ਕਹਿ ਕੇ ਹੁਣ ਸ਼ਕਲਾਂ ਬੁਰੀਆਂ ਲੱਗਦੀਆਂ ਨੇ, ਕਦੇ ਰੱਬ ਮੇਰੇ ਚੋਂ ਲੱਭਦੀ ਸੀ, ਤੂੰ ਲੋਕਾਂ ਵਾਲੀ ਕਿਉਂ ਕੀਤੀ, ਨੀ ਤੂੰ ਤਾਂ ਮੇਰੀ ਆਪਦੀ ਸੀ, ਨੀ ਤੂੰ ਤਾਂ ਮੇਰੀ ਆਪਦੀ ਸੀ।
ਆਏ ਆਏ, ਇਹਦਾ ਸਿਰਾ ਹੀ ਪਿਆ ਹੋਇਆ ਜਮਾ, ਜਮਾ ਐਂਡੇ ਆ ਗਏ ਨੇ
ਹੈਂ ਐਂਡ ਨੇ ਐਂਡ
ਜਜ਼ਬਾਤ ਲਈ ਬੈਠੇ ਨੇ।
ਜਜ਼ਬਾਤ ਕੀ। ਇੱਕ ਤੈਨੂੰ ਮੈਂ ਹੋਰ ਸੁਣਾਵਾਂ, ਜਿਹੜੀਆਂ ਬਾਹਲੀਆਂ ਹੁਸ਼ਿਆਰ ਹੁੰਦੀਆਂ ਕੁੜੀਆਂ, ਇਹ ਨਾ ਕਿਹੋ ਵੀ ਚਲੋ ਇਹ ਆ ਸਿਸਟਮ ਬਹੁਤ ਹੁੰਦਾ ਗਾ, ਜਿਹੜੀਆਂ ਫੇਕ ਵੀ ਚੱਲਦੀਆਂ ਨੇ, ਤੁਹਾਨੂੰ ਮੈਂ ਸੁਣਾਉਣਾ ਉਹਨਾਂ ਤੇ ਮਾੜਾ ਜਿਹਾ ਲੱਭ ਲਾਂ ਕਿੱਥੇ ਜੇ ਪਿਆ।
ਹਾਂ, ਕਿਸੇ ਨੂੰ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਬੋਲ ਰਹੇ।
ਹਾਂ ਵੀ ਕਿਉਂਕਿ ਨਾ ਮੁੰਡੇ ਵੀ ਗਲਤ ਹੁੰਦੇ ਵਿੱਚ ਕੁੜੀਆਂ ਵੀ ਹੁੰਦੀਆਂ, ਆਪਾਂ ਸਾਰਿਆਂ ਨੂੰ ਕਹਿ ਨਹੀਂ ਸਕਦੇ। ਪਰ ਮੈਂ ਨਾ ਵੀ ਬਾਹਲੀਆਂ ਜਿਹੜੀਆਂ ਨਖਰੇ ਜਿਹੇ ਵਾਲੀਆਂ ਕੁੜੀਆਂ ਹੁੰਦੀਆਂ, ਜਿਹੜੀਆਂ ਕਹਿੰਦੀਆਂ ਵੀ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀਆਂ, ਉਹਨਾਂ ਲਈ ਇੱਕ ਸ਼ੇਅਰ ਬਹੁਤ ਘੈਂਟ ਲਿਖਿਆ ਹੋਇਆ ਮੇਰਾ, ਤੁਹਾਨੂੰ ਸੁਣਾਉਣਾ। ਇੱਕ ਮਿੰਟ ਵੇਟ ਰੱਖਿਓ, ਤੁਸੀਂ ਸਕਿੱਪ ਨਾ ਕਰਿਓ, ਇੰਨੇ ਵੀਡੀਓ ਨੂੰ ਚੱਲਦੀ ਰੱਖਿਓ, ਗੱਲਾਂ ਬਾਤਾਂ ਕਰਦੇ ਰਹੋ, ਬਲੌਗ ਮੇਰਾ ਚੱਲਦਾ ਰਹੇ। ਤੁਹਾਨੂੰ ਸੁਣਾਉਣਾ, ਜਮੀ ਸਿਰਾ ਲਿਖਿਆ ਹੋਇਆ ਉਹ ਤਾਂ ਜਮਾਂ ਐਂਡ। ਹੋਰ ਸੁਣਾਓ, ਸਾਰੇ ਸੈੱਟ ਹੋ? ਘਰੇ ਬਾਹਰ ਸੈੱਟ ਆ? ਕਿਰਪਾ ਬਾਬੇ ਦੀ ਜਮਾਂ। ਬਾਬਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਗੱਲਬਾਤ ਸਿਰਾ ਰੱਖੇ। ਚਾਇਆ ਸੀਨੇ ਸਿਖਾਇਆ ਯਾਰ ਸੁੱਖ ਤੇ ਪੱਥਰ ਅੰਦਰ ਬਹਿ ਕੇ ਰਚ ਹੋਇਆ। ਯਾਰੀ ਰੱਖੋ, ਯਾਰੀ ਰੱਖੋ। ਸੁਣਾਉਣਾ ਤੁਹਾਨੂੰ ਘੈਂਟ ਲੱਭ ਲਈਏ। ਹੋਰ ਸਭ ਠੀਕ ਨੇ?
ਲੈ ਨੇ ਜਲਦੀ ਯਾਰ।
ਪੂਰਾ ਪੂਰੀ ਕਰ ਸਕਦਾ ਵੇ ਇਹਦਾ ਪਿਆਰ ਦਾ ਮੈਂ। ਹੋਰ ਸਭ ਸੈੱਟ ਆ ਮਿੱਤਰੋ, ਘੈਂਟ ਗੱਲਬਾਤ, ਗੱਲਾਂ ਬਾਤਾਂ ਕਰਦੇ ਰਹੋ। ਆ ਗਿਆ, ਲਓ ਸੁਣੋ। ਜਿਹੜੀਆਂ ਪੂਰੀਆਂ ਵੀ ਆਪਦੇ ਆਪ ਨੂੰ ਨਖਰਾ ਕਰਦੀਆਂ ਨਾ, ਉਹ ਦੱਸਦਾ ਤੁਹਾਨੂੰ। ਉਹ ਜਿਸਮ ਦਾ ਜੂਠਾ ਖਾਣ ਦਾ ਮੈਂ ਆਦੀ ਨਹੀਂ, ਉਹ ਜਿਸਮ ਦਾ ਜੂਠਾ ਖਾਣ ਦਾ ਮੈਂ ਆਦੀ ਨਹੀਂ, ਜੇ ਤੂੰ ਮੁੜ ਕੇ ਆਵੇਂ ਸਾਨੂੰ ਤੇਰੇ ਲੋੜ ਨਹੀਂ ਤੇਰੇ ਵਰਗੀਆਂ ਦੀ। ਉਹ ਜਿਸਮ ਦਾ ਜੂਠਾ ਖਾਣ ਦਾ ਮੈਂ ਆਦੀ ਨਹੀਂ, ਜੇ ਤੂੰ ਮੁੜ ਕੇ ਆਵੇਂ ਸਾਨੂੰ ਤੇਰੀ ਲੋੜ ਨਹੀਂ ਤੇਰੇ ਵਰਗੀਆਂ ਦੀ। ਪਛਤਾਵਾ ਹੋਣ ਤੇ ਮੈਂ ਮਰਦੀਆਂ ਦੇਖੀਆਂ ਨੇ, ਪਰ ਆਹ ਸੋਹਣੇ ਚੰਮ ਦਾ ਮਾਣ ਕਰਨ ਵਾਲੀ ਇਹਨੂੰ ਸਾਂਭ ਕੇ ਰੱਖੀ। ਜ਼ਿਆਦਾ ਤਕੜਿਆਂ ਦੀਆਂ ਗੱਡੀਆਂ ਮੈਂ ਮੋਟਰ ਤੇ ਖੜਦੀਆਂ ਵੇਖੀਆਂ ਨੇ, ਜ਼ਿਆਦਾ ਤਕੜਿਆਂ ਦੀਆਂ ਗੱਡੀਆਂ ਮੈਂ ਮੋਟਰ ਤੇ ਖੜਦੀਆਂ ਵੇਖੀਆਂ ਨੇ। ਠੀਕ ਹੈ ਜੀ, ਇਹ ਆਪਣਾ ਸਿਰੇ ਦਾ। ਕਹਿੰਦਾ ਪਸੰਦ ਤਾਂ ਕਰਦੇ ਨੇ ਬਹੁਤ ਲੋਕੀ, ਜੇ ਗੱਲ ਪਿਆਰ ਤੇ ਆਏ ਤਾਂ ਦੱਸੀ। ਠੀਕ ਹੈ ਜੀ, ਜੁੜੇ ਰਹੋ ਤੁਸੀਂ ਆਪਣੇ ਬਲੌਗ ਨਾਲ, ਹਜੇ ਬਾਕੀ ਹੋਰ ਵੀ ਗੱਲਾਂ ਕਰਨੀਆਂ ਤੁਹਾਡੇ ਨਾਲ। Thank you ਮਿੱਤਰੋ, ਗੁੱਡ ਨਾਈਟ। ਤੇ ਹੋ ਗਿਆ ਟਾਈਮ, ਏਸੀ ਛੱਡ ਲਿਆ ਆਪਾਂ ਤੇ ਹੁਣ ਲੱਗੇ ਆ ਸੌਣ। Bye bye, take care, see you. Waheguru. ਹਮੇਸ਼ਾ ਸਵੇਰੇ ਮੈਂ ਇਹੀ ਸੋਚਦਾ ਹੁੰਦਾ ਵੀ ਸਵੇਰੇ ਉੱਠੋ ਤਾਂ ਦਿਨ ਚੰਗਾ ਚੜ੍ਹੇ ਹਰ ਇੱਕ ਦਾ, ਤੇ ਦਸਵੇਂ ਪਾਤਸ਼ਾਹ ਗੁਰੂ ਦਾ ਨਾਮ ਲੈ ਕੇ ਹਰ ਇੱਕ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਦਿਨ ਦਿਨ ਦੀ ਸ਼ੁਰੂਆਤ ਕਰਿਆ ਕਰੇ। ਪਰਮਾਤਮਾ ਅੱਗੇ ਮੈਂ ਇਹ ਦੁਆ ਕਰਦਾ ਵੀ ਹਰ ਇੱਕ ਦਾ ਦਿਨ ਚੰਗਾ ਲੰਘੇ। Thank you ਜੀ, good night, take care, see you. ਸਵੇਰੇ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਬਲੌਗ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਖਿੱਚ ਕੇ। Thank you ਜੀ।